ਜਿਉ ਸੰਪੈ ਤਿਉ ਬਿਪਤ ਹੈ, ਬਿਧਨੇ ਰਚਿਆ ਸੋ ਹੋਏ। ਜਿਉ ਸੰਪੈ ਤਿਉ ਬਿਪਤ ਹੈ। ਜਿਵੇਂ ਧਨ ਸੰਪਤੀ, ਰਾਜ ਭਾਗ ਪਰਮਾਤਮਾ ਦੇ ਦਿੱਤਿਆਂ ਸਾਨੂੰ ਮਿਲਦਾ ਹੈ, ਉਵੇਂ ਹੀ ਬਿਪਤਾ ਵੀ ਉਸ ਪਰਮਾਤਮਾ ਦੇ ਪਾਇਆਂ ਹੀ ਸਾਨੂੰ ਮਿਲਦੀ ਹੈ। ਜਿਉ ਸੰਪੈ ਤਿਉ ਬਿਪਤ ਹੈ, ਬਿਧਨੇ ਰਚਿਆ ਸੋ ਹੋਏ। ਬਿਧ ਸ਼ਬਦ ਤੋਂ ਭਾਵ ਪਰਮਾਤਮਾ। ਜਿਵੇਂ ਪਰਮਾਤਮਾ ਨੇ ਰਚਿਆ ਹੈ, ਉਹੀ ਹੁੰਦਾ ਹੈ। ਜੋ ਉਹ ਪਰਮਾਤਮਾ ਕਰਦਾ ਹੈ, ਉਹੀ ਹੁੰਦਾ ਹੈ।